ਯਾਰ, ਪਿਛਲੇ ਤਿੰਨ ਚਾਰ ਸਟੇਸ਼ਨਾਂ ਤੋਂ ਮੈਂ ਦੇਖ ਰਿਹਾ ਟਰੰਕ ਖਾਲੀ ਹੋਈ ਪਿਆ, ਮਤਲਬ ਲਾਵਾਰਸ ਹੀ ਪਿਆ। ਮੈਨੂੰ ਲੱਗਦਾ, ਉਹਨੇ ਕਿਹਾ ਵੀ ਮੈਨੂੰ ਲੱਗਦਾ ਫੌਜੀ ਕੋਈ ਬਾਹਲਾ ਚਾਅ ਮਨਾ ਗਿਆ ਛੁੱਟੀ ਦਾ, ਵੀ ਟਰੰਕ ਭੁੱਲ ਗਿਆ, ਆਪ ਉਤਰ ਗਿਆ। ਕਹਿੰਦਾ ਵਿੱਚ ਸਮਾਨ ਹੋਊ ਵਧੀਆ, ਰਮ ਰੁਮ ਹੋਊ, ਸਾਰਾ ਕੁਝ ਜਿਹੜਾ ਫੌਜ ਚੋਂ ਮਿਲਦਾ ਚੱਕ ਲੈਂਦੇ ਆ। ਉਹ ਬਜ਼ੁਰਗ ਨੇ ਚੱਕ ਲਿਆ ਟਰੰਕ ਫੌਜ ਵਾਲਾ, ਜਿੰਦਾ ਲੱਗਿਆ ਹੋਇਆ ਸੀ ਉਹਨੂੰ, ਟਰੰਕ ਚੱਕ ਕੇ ਤੁਰ ਪਿਆ। ਮੂਹਰੇ ਪੁਲਿਸ ਦਾ ਨਾਕਾ ਲੱਗਿਆ ਹੋਇਆ। ਉਹ ਕਹਿੰਦਾ, ਬਾਬਾ ਜੀ ਕਿੱਥੋਂ ਆਏ ਹੋ? ਇੱਥੋਂ ਆਏ ਹਾਂ ਜੀ। ਆ ਕੀ ਹੈ ਟਰੰਕ 'ਚ? ਕਹਿੰਦਾ, ਪੁੱਤ ਕੱਪੜੇ ਲੀੜੇ ਨੇ, ਹੋਰ ਤਾਂ ਕੀ ਨੇ। ਚੱਲ ਕਹਿੰਦੇ ਖੋਲ। ਹੁਣ ਖੋਲੇ ਕਿੱਥੋਂ, ਚਾਬੀ ਤਾਂ ਹੈ ਨਹੀਂ ਸੀ ਉਹਦੀ। ਪੁਲਿਸ ਵਾਲਿਆਂ ਨੇ ਜਿੰਦਾ ਤੋੜਿਆ, ਟਰੰਕ ਖੋਲਿਆ, ਉਹ 'ਚ ਬੰਦਾ ਵੱਢ ਕੇ ਟੋਟੇ ਟੋਟੇ ਕਰਕੇ ਵਿੱਚ ਪਾਇਆ ਪਿਆ। ਉਹ ਬੁੜਾ ਕਹੇ, ਜੀ ਮੈਂ ਨਹੀਂ, ਮੈਂ ਨਹੀਂ ਕੀਤਾ। ਮੈਂ ਉਹ ਕਹਿੰਦੇ, ਨਹੀਂ ਨਹੀਂ ਜੀ, ਤੇ ਲਾਸ਼ ਤਾਂ ਲਈ ਜਾਂਦੇ ਤੂੰ ਨਾਲ। ਪਰਚਾ ਪੈ ਗਿਆ ਤਿੰਨ ਸੌ ਦੋ ਦਾ, ਕੇਸ ਲੱਗਿਆ, ਜੱਜ ਆਇਆ। ਜੱਜ ਕਹਿੰਦਾ, ਬਜ਼ੁਰਗੋ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਤੁਸੀਂ ਇਨਸਾਨੀਅਤ ਨੂੰ ਅੱਜ ਬਹੁਤ ਬੇਸ਼ਰਮ ਕੀਤਾ, ਦਾਗ ਲਾਇਆ ਇਨਸਾਨੀਅਤ ਤੇ, ਸ਼ਰਮਸਾਰ ਕਰਤੀ ਇਨਸਾਨੀਅਤ। ਬੰਦਾ ਕਿੰਨੀ ਬੇਰਹਿਮੀ ਨਾਲ ਵੱਢ ਕੇ ਤੁਸੀਂ ਟਰੰਕ 'ਚ ਪਾ ਕੇ ਕਤਲ ਕੀਤਾ ਹੈ, ਕੀ ਕਹਿਣਾ ਚਾਹੋਗੇ? ਉਹ ਬੁੜਾ ਬੁੜਾ ਕਹਿੰਦਾ, ਮੋਤੀਆਂ ਵਾਲਾ ਮੇਰੀ ਗੱਲ ਤਾਂ ਸੁਣ ਲਓ, ਉਹ ਮੈਂ ਕਤਲ ਨਹੀਂ ਕੀਤਾ, ਮੈਨੂੰ ਤਾਂ ਕਰਿਆ ਕਰਾਇਆ ਇੱਥੇ ਆ ਗਿਆ ਕਿਸੇ ਦਾ। ਸੋ ਇਸ ਕਰਕੇ ਇਹ ਆ ਜਿਹੜੇ ਫਿਰਦੇ ਅਕਾਲੀ ਦਲ ਵਾਲੇ ਕਾਂਗਰਸੀ, ਇਹਨਾਂ ਨੂੰ ਕਰੇ ਕਰਾਈ ਮਿਲੇ ਨੇ। ਪਹਿਲਾਂ ਬਾਪੂਆਂ ਨੇ ਦੇਤੇ, ਆ ਜਾ ਪੁੱਤ ਡਿਪਟੀ ਸੀਐਮ, ਇਹ ਕਰੇ ਕਰਾਏ ਬਣੇ ਬਣਾਏ ਮਿਲੇ ਨੇ। ਪਰ ਜਦੋਂ ਲੋਕਾਂ ਕੋਲੇ ਜਾ ਕੇ ਆਪ ਜਦੋਂ ਕੋਈ ਮਿਹਨਤਾਂ ਕਰੇ ਤਾਂ ਉਹਦਾ ਫਰਕ ਹੁੰਦਾ। ਇਸ ਕਰਕੇ ਉਹ ਲੋਕਾਂ ਦਾ ਹਮੇਸ਼ਾ ਰਿਣੀ ਰਹਿੰਦਾ ਜਿਹੜਾ ਲੋਕਾਂ ਦੇ ਵਿੱਚੋਂ ਨਿਕਲਿਆ ਹੋਵੇ। ਜਿਨ੍ਹਾਂ ਨੂੰ ਇਹ ਹੋਵੇ ਕਿ ਮੈਂ ਲੋਕਾਂ ਨੂੰ ਖਰੀਦ ਲੈਣਾ ਹੁੰਨਾ, ਮੈਂ ਤਾਂ ਪਾਰਟੀਆਂ ਤੋੜ ਦੇਣਾ ਹੁੰਨਾ, ਮੈਂ ਉਹ ਕਰ ਦੇਣਾ ਹੁੰਨਾ, ਉਹ ਫਿਰ ਲੋਕਾਂ ਨਾਲੋਂ ਟੁੱਟ ਜਾਂਦੇ ਨੇ ਤੇ ਲੋਕ ਉਹਨਾਂ ਨਾਲ ਟੁੱਟ ਜਾਂਦੇ ਨੇ, ਲੋਕ ਉਹਨਾਂ ਨਾਲ ਟੁੱਟ ਜਾਂਦੇ ਨੇ। ਸੋ ਇਸ ਕਰਕੇ ਅੱਜ ਸਾਰੇ ਮੈਂ ਭੈਣਾਂ ਨੂੰ, ਭਰਾਵਾਂ ਨੂੰ, ਸਾਰਿਆਂ ਨੂੰ ਮੈਂ ਇੱਕ ਬੇਨਤੀ ਵੀ ਕਰਦਾ, ਵਧਾਈ ਵੀ ਦਿੰਦਾ, ਬੇਨਤੀ ਵੀ ਕਰਦਾ ਕਿ ਆਪਾਂ ਪਰਿਵਾਰਾਂ ਦੇ ਵਿੱਚ ਇਕੱਠੇ ਰਹਿਣਾ ਹੈ। ਬਹੁਤ ਸਾਰੀਆਂ ਖਬਰਾਂ ਇਦਾਂ ਦੀਆਂ ਆਉਣ ਲੱਗ ਗਈਆਂ ਕਿ ਭੈਣ ਭਰਾ ਦਾ ਆਪਸ 'ਚ ਕੋਈ ਜ਼ਮੀਨ ਦਾ ਝਗੜਾ ਪੈ ਗਿਆ, ਕੋਈ ਪ੍ਰਾਹੁਣੇ ਨਾਲ ਲੜਾਈ ਹੋ ਗਈ, ਕੋਈ ਕਿਸੇ ਬੋਲਣੋਂ ਹਟ ਗਏ ਆਪਸ 'ਚ। ਸੋ ਇਹ ਜਿਹੜੇ ਰਿਸ਼ਤੇ ਨੇ ਇਹ ਛੇਤੀ ਛੇਤੀ ਲੱਭਦੇ ਨਹੀਂ। ਸੋ ਇਸ ਕਰਕੇ ਆਪਸ 'ਚ ਪਿਆਰ ਸਤਿਕਾਰ ਨਾਲ ਰਹੀਏ, ਤੰਦਰੁਸਤ ਰਹੀਏ। ਰਿਸ਼ਤੇ ਜਿਹੜੇ ਨੇ ਉਹਨਾਂ ਦੀ ਜਿਹੜੀ ਗੂੜਤਾ ਹੈ ਉਹ ਬਣੀ ਰਹੇ। ਤੇ ਸਾਡੇ ਵੱਲੋਂ ਇੱਕ ਮੁੱਖ ਮੰਤਰੀ ਹੋਣ ਦੇ ਨਾਤੇ, ਪੂਰੀ ਸਟੇਟ ਦਾ ਕਸਟੋਡੀਅਨ ਹੋਣ ਦੇ ਨਾਤੇ ਮੈਂ ਸਾਰੀਆਂ ਭੈਣਾਂ ਨੂੰ ਵਧਾਈ ਵੀ ਦਿੰਦਾ, ਛੋਟੀਆਂ ਵੱਡੀਆਂ ਭੈਣਾਂ ਨੂੰ, ਤੇ ਨਾਲ ਨਾਲ ਇਹ ਵੀ ਕਹਿਣਾ ਕਿ ਮੈਨੂੰ ਤੁਹਾਡੇ ਤੇ ਯਕੀਨ ਹੈ ਕਿ ਤੁਸੀਂ ਇੰਨੀਆਂ ਟੈਲੈਂਟਡ ਹੋ, ਇੰਨਾ ਤੁਹਾਡੇ 'ਚ ਪ੍ਰਮਾਤਮਾ ਨੇ ਕਲਾ ਦਿੱਤੀ ਹੈ ਕਿ ਤੁਸੀਂ ਜਿਹੜੇ ਵੀ ਫੀਲਡ ਦੇ ਵਿੱਚ ਜਾਓਗੀਆਂ ਤੁਸੀਂ ਮੱਲਾਂ ਮਾਰੋਗੀਆਂ, ਤੁਸੀਂ ਨੰਬਰ ਵਨ ਆਓਗੀਆਂ, ਭਾਵੇਂ ਉਹ ਓਲੰਪਿਕ 'ਚ ਹੋਵੇ, ਭਾਵੇਂ ਉਹ ਏਸ਼ੀਆ 'ਚ ਹੋਵੇ, ਭਾਵੇਂ ਉਹ ਪਾਇਲਟ ਬਣਨਾ ਹੋਵੇ, ਭਾਵੇਂ ਉਹ ਪਟਵਾਰੀ ਲੱਗਣਾ ਹੋਵੇ, ਭਾਵੇਂ ਡੀਐਸਪੀ ਬਣਨਾ ਹੋਵੇ। ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਵੀ ਦਿੰਦਾ ਮੇਰੇ ਵੱਲੋਂ ਸਾਰੇ ਪੰਜਾਬ ਦੀਆਂ ਧੀਆਂ ਭੈਣਾਂ ਨੂੰ। ਨਾਲ ਇਹ ਵੀ ਕਿ ਮੈਂ ਪਾਰਲੀਮੈਂਟ ਦੇ ਵਿੱਚ ਇੱਕ ਸ਼ੇਅਰ ਬੋਲਿਆ ਸੀ, ਵਿਮਨ ਡੇ ਸੀ, ਮੈਂ ਤੇ ਬੋਲਿਆ ਸੀ ਕਿ ਇੱਕ ਕੁੜੀ ਜਿਹੜੀ ਹਜੇ ਪੈਦਾ ਨਹੀਂ ਹੋਈ, ਇੱਕ ਬੱਚੀ ਜਿਹੜੀ ਹਜੇ ਪੈਦਾ ਨਹੀਂ ਹੋਈ, ਮਾਂ ਦੇ ਪੇਟ ਚੋਂ ਬੋਲ ਰਹੀ ਹੈ, ਆਪਦੀ ਮਾਂ ਨਾਲ ਗੱਲ ਕਰ ਰਹੀ ਹੈ ਮਾਂ ਦੇ ਪੇਟ ਚੋਂ ਕਿ ਆ ਜਾ ਬੈਠ ਨੀ ਮਾਏ, ਗੱਲਾਂ ਕਰੀਏ ਕੰਮ ਦੀਆਂ। ਆ ਜਾ ਬੈਠ ਨੀ ਮਾਏ, ਗੱਲਾਂ ਕਰੀਏ ਕੰਮ ਦੀਆਂ। ਰਾਜਗੁਰੂ ਸੁਖਦੇਵ ਭਗਤ ਸਿੰਘ ਮਾਵਾਂ ਹੀ ਨੇ ਜੰਮਦੀਆਂ, ਕੀ ਪਤਾ ਮੈਂ ਜੰਮ ਦੇਵਾਂ ਕੋਈ ਅਗੰਮੜਾ ਮਰਦ ਨੀ ਮਾਏ, ਕੁੱਖ ਦੇ ਵਿੱਚ ਨਾ ਕਤਲ ਕਰਾਈ, ਆਹੀ ਮੇਰੀ ਅਰਜ਼ ਨੀ ਮਾਏ। ਸੋ ਵੀਰੋ, ਕੋਈ ਪਤਾ ਨਹੀਂ ਕਿਹੜੀ ਮਾਂ ਨੇ ਕਿਹੜਾ ਸੂਰਮਾ ਜੰਮ ਦੇਣਾ, ਕੋਈ ਪਤਾ ਨਹੀਂ ਕਿਹੜੀ ਮਾਂ ਨੇ ਕਿਹੜਾ ਯੁੱਗ ਪਲਟਾਊ ਜਿਹੜਾ ਉਹ ਮਰਦ ਜੰਮ ਦੇਣਾ, ਯੁੱਗ ਪਲਟਾਊ ਸ਼ਖਸੀਅਤ ਜੰਮ ਦੇਣੀ ਹੈ। ਸੋ ਇਸ ਕਰਕੇ ਮਾਵਾਂ ਭੈਣਾਂ ਨੂੰ ਸਤਿਕਾਰ ਵੀ ਹੈ, ਉਹਨਾਂ ਨੂੰ ਪਿਆਰ ਵੀ ਹੈ ਤੇ ਉਹਨਾਂ ਨੂੰ ਬਣਦਾ ਸਮਾਜ ਦੇ ਵਿੱਚ ਸਥਾਨ ਵੀ ਹੈ। ਸੋ ਮੈਂ ਬਹੁਤ ਖੁਸ਼ਕਿਸਮਤ ਹਾਂ ਅੱਜ ਕਿ ਮੈਂ ਅੱਜ ਆਪਦੇ ਇਲਾਕੇ 'ਚ ਆ ਕੇ ਧੀਆਂ ਭੈਣਾਂ ਨੂੰ ਮੈਂ ਮਿਲਿਆ। ਸਾਰਿਆਂ ਨੂੰ ਮੈਂ ਇਹੀ ਕਹਿਣਾ, ਜਿਉਂਦੀਆਂ ਵਸਦੀਆਂ ਰਹੋ। ਔਰ ਤੁਹਾਡੇ ਬਿਨਾਂ ਜੇ ਘਰ ਨਹੀਂ ਚੱਲ ਸਕਦੇ, ਜੇ ਤੁਹਾਡੇ ਬਿਨਾਂ ਚੁੱਲ੍ਹੇ ਨਹੀਂ ਚੱਲ ਸਕਦੇ, ਤਾਂ ਤੁਹਾਡੇ ਬਿਨਾਂ ਦੇਸ਼ ਵੀ ਨਹੀਂ ਚੱਲ ਸਕਦੇ। ਇਸ ਕਰਕੇ ਆਇਆ ਕਰੋ, ਆਇਆ ਕਰੋ ਔਰ ਸਾਰੀ ਜਾਣਕਾਰੀ ਰੱਖਿਆ ਕਰੋ ਕਿ ਕੀ ਹੋ ਰਿਹਾ ਦੇਸ਼ 'ਚ, ਕੌਣ ਕੀ ਕਰ ਰਿਹਾ ਹੈ, ਕੌਣ ਉੱਪਰੋਂ ਉੱਪਰੋਂ ਗੱਲਾਂ ਕਰ ਰਿਹਾ, ਥੱਲੋਂ ਝੂਠ ਬੋਲ ਰਿਹਾ। ਤੁਹਾਨੂੰ।